ਜਸ਼ਨ ਮਨਾਏਂਗੇ।
ਕੱਲੇ ਵਾਲੇ ਕਮਜ਼ੋਰ ਆ।
ਨੇੜੇ ਨੇ ਕੇਲੇ ਮਾੜੇ ਕਰੀ ਜਾਂਦੇ, ਲਿੱਸੇ ਹੋ ਜਾਂਦੇ।
ਦੇਖੂਗਾ ਜਿਹਦੇ ਅੱਖਾਂ 'ਚ ਪਿਆ ਉਹ ਮੱਚੂਗਾ, ਇਹ ਬੰਦੇ ਦੇ ਅੱਖਾਂ 'ਚ ਪਿਆ ਹੁਣ।
ਇਹ ਵੀ ਰੋਕੀ ਉੱਥੇ ਆਹੀ।
ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਪਹੁੰਚ ਗਏ ਆਪਾਂ ਗਰਾਊਂਡ 'ਚ। ਅੱਜ ਅਸੀਂ ਆਪਣਾ ਮੈਚ ਕਮਾਲਪੁਰੇ ਲੀਗ ਦਾ, ਪਿਛਲਾ ਮੈਚ ਆਪਾਂ ਹਾਰ ਗਏ ਸੀ ਦੋ ਇੱਕ ਤੇ ਤੇ ਕਾਫੀ ਟਾਈਮ ਬਾਅਦ ਤੋਂ ਆਪਾਂ ਬਲੌਗ ਬਣਾਉਣ ਲੱਗੇ ਆ। ਕਰਦੇ ਆ ਸਟਾਰਟ ਦੁਬਾਰਾ ਤੇ ਥੋੜਾ ਚੈਨਲ 'ਚ ਪ੍ਰੋਬਲਮ ਹੀ ਆ ਗਈ ਸੀ ਕੋਈ, ਤੇ ਹੁਣ ਦੁਬਾਰਾ ਚੱਲ ਪਿਆ ਚੈਨਲ ਆਪਣਾ ਤੇ ਬਣਾਉਣੇ ਵਧੀਆ ਵਧੀਆ ਬਲੌਗ ਤੇ ਤੁਹਾਨੂੰ ਮਿਲਦੇ ਅੱਜ। ਅੱਜ ਆਉਂਦੀ ਟੀਮ ਸਾਰੀ, ਆਪਾਂ ਪਹੁੰਚੇ ਆ ਗਰਾਊਂਡ 'ਚ ਤੇ ਕੱਲ ਨੂੰ ਵੀ ਟੂਰਨਾਮੈਂਟ ਆਪਣੇ ਪਿੰਡ ਪਲਾਂਟੀਆਂ ਦਾ ਤੇ ਉਹਦੀਆਂ ਵੀ ਤਿਆਰੀਆਂ ਚੱਲ ਰਹੀਆਂ ਤੇ ਵਤਨ ਪੰਜਾਬ ਤਿੰਨ ਜਾਂ ਚਾਰ ਤਰੀਕ ਨੂੰ ਸ਼ਾਇਦ ਆਪਣੇ ਪਿੰਡ ਹੋਣਗੇ ਮੈਚ। ਤੇ ਚਲੋ ਦਿਖਾਉਣਾ ਤੁਹਾਨੂੰ ਗਰਾਊਂਡ ਦਾ ਮਾਹੌਲ। ਤਿਆਰੀ ਚੱਲ ਰਹੀ ਆ, ਉਹਦੇ ਥੋੜ੍ਹਾ ਥੋੜ੍ਹਾ ਪ੍ਰੋਗਰਾਮ ਜਿਹਾ ਕਰਕੇ ਸੀ ਤੇ ਉਹ ਨਰੇਗਾ ਲੱਗੀ ਹੋਈ ਆ। ਹਾਂਜੀ, ਸਾਨੂੰ ਨਰੇਗਾ ਕੰਮ ਕਰ ਰਹੀ ਆ, ਉਹ ਦੇਖੋ ਆਹ ਲਾ ਦੇ ਸੀ ਜਾਲ ਲਾਉਣੇ ਆ ਕੱਲ। ਆਹ ਬਾਬੇ ਬੈਠੇ ਆ, ਉਹ ਮਸ਼ੀਨ ਚੱਲੂਗੀ ਘਾਹ ਵਾਲੀ ਚੱਲੂ ਮਸ਼ੀਨ ਤੇ ਕੱਲ੍ਹ ਨੂੰ ਲੱਗਣਗੀਆਂ ਪਲਾਂਟੀਆਂ। ਗਿਆਰਾਂ ਹਜ਼ਾਰ, ਇਕਹੱਤਰ ਸੌ, ਇਕਵੰਜਾ ਸੌ, ਇਕਤਾਲੀ ਸੌ, ਗਿਆਰਾਂ ਗਿਆਰਾਂ ਸੌ ਕੁਆਟਰ ਵਾਲਿਆਂ ਨੂੰ ਨਾਮ ਨੇ ਵੀਰੇ, ਜ਼ਰੂਰ ਪਹੁੰਚਿਓ। ਹੁਣ ਨਰੇਗਾ ਲੱਗੀ ਹੋਈ ਆ, ਵਤਨ ਪੰਜਾਬ ਵਾਸਤੇ ਕਰਨ ਲੱਗੇ ਟਰੈਕ ਰੈਡੀ। ਆ ਗਏ ਹੁਸਨ ਦਾ ਕਹਿਰ ਤਾਂ ਹੁਣ ਆਇਆ।
ਇਹ ਵੀ ਆ ਕੈਸੇ?
ਇਹ ਬਿੰਦੀਆ ਪੰਦਰਾਂ ਮਿੰਟ ਵਾਲ ਕੱਟਣ ਵਾਲਾ ਪੰਤੇ ਤੋਂ ਕਟਾ ਕੇ।
ਆਪਾਂ ਤਾਂ ਲੋਟ ਆ। ਸਾਰਾ ਟਰੈਕ ਸਾਫ
ਕਰਨਗੇ ਅੱਜ, ਹਾਂ।
ਕੱਲ ਦੀ ਦਿਹਾੜੀ ਲਾ ਜਾਣੀ ਆ ਪਰਸੋਂ ਦੀ।
ਪਰਸੋਂ ਨੂੰ ਕਰਨਗੇ ਤਾਂ ਇੰਨਾ ਕੁ ਕੀਤਾ ਦੇਖ ਲੈ।
ਕਿਉਂ ਮੱਲੀ ਫੁੱਲ ਫੀਲਿੰਗ ਆ, ਠੀਕ ਹੈ।
ਮੱਲੇ ਦੇ ਇੱਥੋਂ ਤੋਂ ਲੈ ਕੇ ਦੇਖ, ਇੱਥੋਂ ਲੈ ਕੇ ਉਹ ਉੱਥੇ ਤੱਕ ਕਰਿਆ ਹਾਲ ਤੱਕ ਕਿੰਨਾ ਸੌ ਮੀਟਰ ਵੀ ਨੀ ਨਵੇੜੇ ਹੋਣਾ ਹਾਲ ਤਾਂ ਇਹਨਾਂ ਨੇ। ਡਾਈ ਮੈਚ ਆ ਵੀ ਚੋਬਰੋ ਚੀਮਾ ਰੈਡੀ ਆ ਪੂਰਾ ਦੇ ਆ ਪੋਚ ਵੀ ਮੰਨੀ ਫਿਰਦਾ ਪੂਰੀ ਨੈਟ ਹੋਣੀ।
ਕਿੱਥੇ ਨੇ ਯਾਰ ਬੰਦੇ?
ਬੰਦਿਆਂ ਦਾ ਇਹੀ ਹਾਲ ਰਹਿਣਾ ਪੰਜਾਬੀ।
ਨਾ ਤਾਂ ਹੀ ਦਾ ਬਸ ਦੋ ਮਹੀਨੇ ਖੇਡਣਾ।
ਆ ਕੱਕੀ।
ਪਤਾ ਤਾਂ ਹੈਗਾ ਆਪਣੀ ਕੁੰਡਲੀ ਸਾਰੀ ਵੀ ਕਿੱਥੇ ਕਰਨਾ ਆਪਾਂ ਕੀ।
ਨਾਰੰਗਵਾਲ ਕਾਲਜ ਦਾ ਆਉਣ ਵਾਲਾ ਸਟਾਰ।
ਟੈਨਸ਼ਨ ਨਹੀਂ ਲੈਣੀ। ਬਦਮਾਸ਼ ਬਈ।
ਬਦਮਾਸ਼ ਪ੍ਰਧਾਨਗੀ ਲੈਣਗੇ।
ਜੋ ਗੈਂਗਸਟਰਾਂ ਦਾ ਪਾਈ ਹੋਈ ਆ।
ਹੈਂ?
ਹਾਂ।
ਕਿਹੜੇ ਗੈਂਗਸਟਰ ਆਏ ਉੱਥੇ?
ਜਿਹੜੇ ਸ਼ਟਰ ਲਾਏ ਹੋਏ ਸੀ ਬਾਹਰ।
ਨਰੇਗਾ ਦਾ ਪੇਚਾ ਪੈ ਗਿਆ ਕਹਿੰਦੇ ਬਈ ਕੰਮ ਕਰਨ ਪਿੱਛੇ। ਇੱਧਰ ਪੇਚਾ ਪੈ ਗਿਆ, ਇੱਧਰ ਦੋ ਸੁਪਰਸਟਾਰ ਆ ਗਏ ਵੀਰੇ। ਆ ਪੈ ਠੰਡੇ ਤੇ ਗੋਪੀ। ਅੱਜ ਤਾਂ ਨਹੀਂ ਪੈ ਠੰਡੇ ਹੁੰਦੇ। ਹਾਂ, ਓਕੇ ਆ ਰਿਪੋਰਟ। ਕਿਹੜੀ ਮਾਂ? ਜੰਡੂ ਬਾਮ।
ਇੱਧਰ ਸ਼ਾਮ ਆਇਆ ਬੜਾ ਕਾਲਾ ਦਾ ਇੱਦਾਂ। ਹੁਣ ਦੇਖਣ ਲੱਗਿਆ, ਹੁਣ ਤਾਂ ਜਮੇ ਹੁੰਦਾ ਇੱਦਾਂ। ਇੱਧਰਲੇ ਪਾਸੇ ਲਾ ਲਾ ਕੰਧ, ਇੱਧਰਲੇ ਪਾਸੇ ਲਾ ਲਾ। ਇੱਧਰ ਦੀ ਪਾ ਕੇ ਪਾਣੀ ਦੂਜੇ ਪਾਸੇ ਨਿਕਲਿਆ ਹੋਊਗਾ।
ਨਹੀਂ, ਬਾਹਰ ਦੀ ਆਉਂਦੀ ਨਹੀਂ ਬਈ ਇਹਦੀ।
ਉਹ ਇਹਦਾ ਖੋਲ ਲਾ ਬਾਲ ਨੂੰ।
ਉਹ ਖੁੱਲਾ ਹੀ ਆ ਉੱਪਰ।
ਉਹ ਵੀਰੇ ਖੋਲਿਆ ਹੀ ਆ, ਤੁਹਾਡੇ ਘਰੇ ਹੈ ਨਹੀਂ ਬਾਲ?
ਪਾਉਣ ਲੱਗੇ ਐਂ ਕਿਹਾ ਸੀ ਵੀ ਜਦੋਂ ਨਾ ਇਹ ਤੇਰੇ ਐਂ ਬਾਹਰ ਟੰਗਿਆ ਹੋਊ ਵੀ ਜਦੋਂ ਕੋਈ ਦੇਖੂਗਾ, ਜਿਹਦੇ ਅੱਖਾਂ 'ਚ ਪਿਆ ਉਹ ਮੱਚੂਗਾ।
ਹੂੰ ਹੂੰ
ਇਹ ਬੰਦੇ ਦੇ ਅੱਖਾਂ 'ਚ ਪਿਆ ਹੁਣ। ਇਹ ਮੱਚ ਗਿਆ।
ਜੈਲਸ ਕਰਦਾ। ਜੈਲਸ ਕਰਦਾ ਹੈ।
ਹਾਂ, ਇਹ ਮੱਚ ਗਿਆ ਬੰਦਾ।
ਚੀਮਾ।
ਬਾਬੇ ਨਾ ਵੀ ਦੇਣ।
ਸਭ ਤੋਂ ਖਤਮ ਪਲੇਅਰ ਲਤਾਲੇ ਦਾ ਕੱਕੀ ਲਤਾਲਾ।
ਕੋਈ ਚੱਲਣੀ ਆ, ਤੂੰ ਬਾਹਰ ਉਧਰ ਜਾ ਕੇ ਭਰ ਲੈ।
ਇੱਕ ਆ ਵੀ ਸਭ ਤੋਂ ਵੱਡਾ ਖਤਮ ਪਲੇਅਰ ਕੱਕੀ ਲਤਾਲਾ। ਇਹ ਤਾਂ ਉਹ ਤੋਂ ਵੀ ਉੱਤੇ ਦੀ ਆ। ਦਿਲੂ ਕਰੇਗਾ ਕੁਛ ਅੱਜ? ਜੇ ਅੱਜ ਪੁੱਤ ਨਾ ਕੀਤਾ, ਬਸ ਹੁਣ ਬਾਹਰ ਆਪਾਂ ਲੀਗ ਤੋਂ। ਦਿਲੋਂ ਪੁੱਤ ਤੂੰ ਕੰਮ ਤਾਂ ਕਰਨਾ ਆ, ਰੰਗ ਵਾਲੇ ਮੋਟਰਸਾਈਕਲ ਦਾ ਕੰਮ ਚਲਿਆ ਕਰ।
ਮੋਹੇ ਗੋਪੀ ਨੂੰ ਮਾਰਿਆ ਘੋਲਦੇ ਹੀ ਗਏ। ਇਹਦੀ ਕਰ ਜਾ ਕੇ ਲੱਗ ਜਾ ਕੇ ਲੱਗ ਜਾਣਾ ਕਰੋ ਬਾਈ, ਅਸੀਂ ਖੜਨਾ ਨਹੀਂ, ਟਾਈਮ ਘੱਟ ਆ।
ਮੋਟਰਸਾਈਕਲ ਦਾ ਮੈਨੂੰ ਆਹ ਤੇਰਾ ਲਾਈਟ ਚੱਲਦੀ, ਤੇਰਾ ਦੀ ਚੱਲਦੀ ਦੇ ਲੈ।
ਨਹੀਂ, ਆਟੋਮੈਟਿਕ ਆ ਬਈ ਇਹ।
ਹਾਂ।
ਬਾਅਦ ਚੋਂ ਲਵਾਇਆ ਸੀ ਆਟੋਮੈਟਿਕ।
ਨਹੀਂ ਨਹੀਂ, ਇਹ ਤਾਂ ਸ਼ੁਰੂ ਤੋਂ ਹੀ ਆ ਬਈ, ਪਰਮਵੀਰ ਮਾਲਾ ਦੀ ਹੈ।
ਚਲੋ ਚੱਲੀ, ਬਸ ਹੋ ਗਏ ਪੂਰੇ।
ਤੇ ਗੋਗੀ।
ਹੋਰ ਉਹ ਤਾਂ ਕਹਿੰਦਾ ਚਲੇ ਗਏ, ਮੈਂ ਤਾਂ ਉੱਥੇ ਹੀ ਖੜਿਆ ਸੀ ਨਾ।
ਹੂੰ, ਚਲੋ ਚਲੋ। ਉਹ ਬਾਹਲਾ ਭਾਦਾ ਤੁਹਾਡੇ ਵਾਲਾ ਓਏ, ਤੂੰ ਬਹਿਣ ਵਾਲਾ ਓਏ ਹੈ ਕਿਹੜਾ ਇਹ ਸੀੜੀ? ਭਾਦਾ ਬਹੁਤ ਆ ਬਈ, ਪਤਾ ਨਹੀਂ ਕੀ ਭਰਿਆ ਇਹਦੇ ਇੰਜਣ 'ਚ।
ਮੇਰੀ ਗੱਲ ਸੁਣ ਲੈ।
ਮੈਂ ਕਿਹਾ ਪ੍ਰੈਕਟਿਸ।
ਓਏ, ਇੱਕ ਤੈਨੂੰ ਵਾਲੀ ਸੁਨੱਖੇ, ਇੱਕ ਤੈਨੂੰ ਤਵੀਤ ਵਾਲਿਆ, ਤੁਹਾਡੀ ਦੋਨਾਂ ਦੀ ਗਰਾਊਂਡ ਆਉਣ ਦੀ ਵੀਰੇ ਬਹੁਤ ਘੱਟ ਆ।
ਹੋਣੀ ਹੈਗੀ। ਆਹਾ।
ਨਹੀਂ, ਪੁੱਛ ਲੈ ਬਾਈ।
ਓਏ ਹਾਸਾ ਨਹੀਂ ਬਾਈ, ਹਾਸਾ ਗੱਲ ਦੱਸਦਾ।
ਗਿੱਲ ਬਾਈ, ਉਹ ਗਿੱਲ ਬਾਈ।
ਮੈਨੂੰ
ਕਹਿੰਦਾ ਮੂਹਰੇ ਛੱਡੋ, ਮੁੜ ਕੇ ਕਹਿ- ਕਹਿੰਦਾ ਬਸ ਮੁੱਕ ਗਿਆ। ਪਿੱਛੇ ਨੂੰ ਸੂ ਕੇ ਹਟਿਆ ਸੀ।
ਕੇਲੇ ਬੱਸੀਆਂ ਤੋਂ ਲਿਆਂਦੇ ਆ।
ਵੀਰੇ, ਆਪਣੇ ਕੋਲ ਤਾਂ ਹੈਗੀ ਆਪਸ਼ਨ, ਆਪਾਂ ਜਰਸੀਆਂ ਲੜਨਗੇ, ਆਪਾਂ ਤਾਂ ਲਾਤੀ।
ਆ ਦੇ ਇਹਨੂੰ ਲਾਂਭਾ ਦੋ ਇਹਨੂੰ, ਆ ਪਿੰਦਰ ਨੂੰ ਬਾਈ। ਕੇਲੇ ਮਾੜੇ ਆ ਬਈ, ਕੇਲੇ ਵਾਲੇ ਕਮਜ਼ੋਰ ਆ।
ਨੇੜੇ ਨੇ ਕੇਲੇ ਮਾੜੇ ਕਰੀ ਜਾਂਦੇ, ਲਿੱਸੇ ਹੋ ਜਾਣ। ਇਹਨੂੰ ਤਾਂ ਬੰਦ ਕਰ।
ਤਾਂ ਹੀ ਤਾਂ ਮਿਲਿਆ ਨਹੀਂ ਕੇਲਾ। ਕਿਆ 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 ਮਾਮੇ ਦਾ ਮੁੰਡਾ ਲੱਗਦਾ ਵੀ ਨਹੀਂ ਦੇਣੀ ਸੀ।
ਅਗਲਾ ਸਵਾਦ ਪੱਕਦਾ ਬਾਬਿਆਂ ਨੂੰ।
ਵੀਰੇ ਮੇ- ਮੇਰੀ ਨਹੀਂ ਕੋਈ ਗਲਤੀ ਹੈਗੀ, ਠੀਕ ਆ? ਆ ਵੀ ਪਲਾਂਟੀ ਰੁਕੀ ਆ, ਠੀਕ ਆ ਮੰਨੂ?
ਇਹਨੇ ਵੀ ਉੱਥੇ ਹੀ ਮਾਰੀ ਆ ਜਿੱਥੇ ਇਹਨੇ ਪੜਾਕੀ ਨੇ ਮਾਰੀ ਸੀ।
ਠੀਕ।
ਜਿੱਥੇ ਯਾਰ ਇਹਦਾ ਇਹਦੀ ਰੋਕ ਗਈ ਉੱਥੇ ਆਹੀ।
ਜਿੱਤਦੇ ਹੁੰਦੇ ਆ। ਤੂੰ ਤਾਂ ਹੈਗਾ ਹੀ ਕਾਲੀ ਜੀਬ ਆ।
ਇਹਨੇ ਪਲਾਂਟੀ ਦਾ ਇਹਨੇ ਉੱਥੇ ਲਾਈ ਸੀ ਦਿਲ ਨਾਲ ਮਲੇਰਕੋਟਲੇ ਵਿਰੁੱਧ।
ਕਿਨੇ?
ਕੀ ਪਤਾ ਕੀਪਰ ਕਰੀ ਤੇ ਡੈਕ ਤੇ ਉੱਠ ਕੇ ਤੇ ਪਲਾਂਟੀ ਫੜ ਲਈ।
ਆਹੋ ਆਹੋ, ਮਲੇਰਕੋਟਲੇ ਲਾਈ ਨਾ।
ਬਾਈ ਜਿੱਤੋਗੇ, ਸਾਡੇ ਵਾਲਿਆਂ ਨੇ ਵੀ ਰਕਾਈ ਸੀਗੀ। ਕਿਹੜੇ ਹੋ ਜੋ?
ਕੀ ਕਹਿਣਾ?
ਮੈਂ ਕਿਹਾ ਜਿੱਤਣਗੇ।
ਆ ਮੈਂ ਵੀ ਰਕਾਈ ਸੀ।
ਲਤਾਲੇ ਵਾਲੇ ਭੜੱਕੀ ਨੇ ਵੀ ਗੋ- ਮਤਲਬ ਪਲਾਂਟੀ ਰਕਾਈ ਆ, ਜਿੱਤ ਗਈ ਲਤਾਲਾ।
ਹੁਣ ਕਹਿਣਾ ਕਿਹਨੂੰ ਆਏ ਤਾਂ ਦੱਸ ਦੇ।
ਦਸ ਨੌ ਲੈ ਤਾਂ ਦਿੱਤਾ।
ਹੂੰ, ਵੀ ਪੰਮੀਪੁਰਾ ਜਿੱਤੂ।
ਭੰਮੀਪੁਰਾ ਜਿੱਤੂ।
ਤੈਨੂੰ ਪਤਾ ਤਾਂ ਹੈਗਾ ਦਾ।
ਉਹ ਦਸ ਦੀ ਜਰਸੀ ਲਹਾ ਦੋ।
ਅੱਜ ਗੋਲ ਕਰਿਆ ਦੋ ਵੀਰੇ, ਇੱਕ ਅਸਿਸਟ ਕੀਤਾ ਅਗਲੇ ਨੇ। ਥੱਪ ਅੱਜ ਤਾਂ ਥੱਪ ਹੀ ਆ ਪੂਰੀ।
ਮੈਚ ਹੀਰੋ ਆ ਸਤਨਾਮ ਬਾਈ।
ਮੈਚ ਹੀ।
ਅੱਜ ਮੈਚ ਹੀਰੋ ਆ ਕਾਲੇ ਜਿਹੇ ਦੀਆਂ ਪੱਪੀਆਂ।
ਕਹਿੰਦਾ ਬੈਸਟ ਪਲੇਅਰ ਦੀ ਜਰਸੀ ਪਾਉਣੀ ਤਾਂ ਲਾਉਣੀ।
ਤੈਨੂੰ ਉਹਨਾਂ ਨੇ ਕਿਹਾ ਤਾਂ ਹੀ ਨਹੀਂ ਦਲਾਉਂਦਾ ਹੈਗਾ। ਇਤਨੀ ਖੁਸ਼ੀ।
ਉਹ ਸਾਡੇ ਪਰੇ ਹੋਏ ਯਾਰ, ਨਾਗ ਨੂੰ ਜਰਸੀ ਛੱਡ ਦਿੰਦੇ ਆ।
ਨਾਗ ਨੂੰ
ਬਣਦਾ ਤਾਂ ਗੋਗੀ ਨੂੰ ਸੀ।
ਉਹ ਗੋ- ਗੋਗੀ ਹੰਬ ਗਿਆ ਸੀ।
ਕ੍ਰੋਸਿੰਗ ਦੱਸ ਦੇਵੇ ਇੱਕ ਨੰਬਰ ਨਹੀਂ।
ਹਾਂ, ਕਿੱਥੇ?
ਗੱਡੀ 'ਚ ਵੜ ਲੈਂਦਾ ਬੜਾ
ਜੋ ਕ੍ਰੋਸ ਵਧੀਆ ਸੀ। ਉਹ ਕਹਿੰਦਾ ਇੱਕ ਵਧੀਆ ਯਾਰ ਵੇ।
ਫਿਰ ਆਹੋ, ਇੱਕ ਹੀ ਵਧੀਆ ਹੁਣ।
ਬਾਈ ਓਏ ਆਹ ਵਾਰ।
ਇਹਨੂੰ ਨਹੀਂ ਪਤਾ ਗੱਲ।
ਗੱਡੀ 'ਚ ਵਾੜ ਦੇਣਾ ਬਾਈ ਨੂੰ।
ਤਾਜਾ ਬਾਈ ਦਊਗੇ ਇਹਨੂੰ।
ਬਾਹਰੋਂ ਹੀ ਡੰਡ ਪਾਉਂਦੇ, ਕਹਿੰਦੇ ਦੇਖੀ ਵੱਜਦਾ ਕਰੋ ਚਾਬੂ ਨਹੀਂ ਕੁਛ ਕਰਦੇ।
ਚਿੱਟੀ ਲਾਲ।
ਨਾ ਜਜਨੀ ਨਹੀਂ ਓਏ।
ਬੈਸਟ ਪਲੇਅਰ ਨਿਕਲਿਆ ਅੱਜ ਦੇ ਮੈਚ ਦਾ, ਮੈਨ ਆਫ the match. Congratulation.
ਏ ਜਸ਼ਨ ਮਨਾਏਂਗੇ।
ਕਾਲਾ ਕੋੜਾ ਲੈਂਗੇ।
ਜਰਸੀ ਨਾ ਪਾਲੀ ਗੱਲ ਐ ਜਿੰਨੇ ਕੋਈ ਕੀੜਾ ਲੱਗਿਆ।
ਪਾਰਟੀ ਦਿਲੂ ਪਾਦਾ ਪਾਰਟੀ ਤੋਂ।
ਕਾਲੂ।
ਆਂਡੇ ਖਵਾਓ ਰੈਕੋਰਡ, ਰੈਕੋਰਡ ਆਂਡੇ ਖਵਾਓ। ਚਲੋ ਚੱਲੀਏ।
ਕੱਲ ਨੂੰ ਪਾਲੀ ਲੱਗਿਆ ਬਲਾਂਡੇ ਚੀਨੇ ਚੀਨੇ ਵਾਲੀ ਕੋਈ ਕੀੜਾ ਲੱਗਿਆ।